ਮੇਰਾ ਨਾਂ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹਾਂ। ਅੱਜ ਦਾ ਜੋ ਪ੍ਰੋਗਰਾਮ ਹੈ, ਕਿਉਂਕਿ ਸਾਡੇ ਕੌਮੀ ਸ਼ਹੀਦ ਰਾਜਗੁਰੂ ਸੁਖਦੇਵ ਭਗਤ ਸਿੰਘ, ਜਿਨ੍ਹਾਂ ਨੂੰ ਤੇਈ ਮਾਰਚ ਦੇ ਸ਼ਹੀਦਾਂ ਨਾਲ ਵੀ ਜਾਣਿਆ ਜਾਂਦਾ ਹੈ, ਉਹਨਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ, ਬਹੁਤ ਮੁਲਕ ਪੱਧਰ ਤੇ ਕਹਿ ਲਈਏ ਮਨਾਇਆ ਜਾਂਦਾ ਹੈ। Punjab ਦੇ ਲੋਕ ਤਾਂ ਬਹੁਤ ਜਾਣੀ ਸੁਹਿਰਦਤਾ ਦੇ ਨਾਲ ਇਹਨੂੰ ਮਨਾਉਂਦੇ ਆ। ਉਸੇ ਕੜੀ ਦੇ ਤਹਿਤ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਵੀ ਅੱਜ ਪੂਰੇ Punjab ਦੇ ਅੰਦਰ ਸਾਰੇ ਜ਼ਿਲ੍ਹਿਆਂ ਦੇ ਵਿੱਚ, ਕਸਬਿਆਂ ਦੇ ਵਿੱਚ ਵੱਡੇ ਇਕੱਠ ਕਰਕੇ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ। ਤੇ ਆਪਣੇ ਬਠਿੰਡੇ ਜ਼ਿਲ੍ਹੇ ਅੰਦਰ ਵੀ ਅਸੀਂ ਬਠਿੰਡਾ ਦੇ ਅੰਦਰ ਵੀ ਔਰ ਰਾਮਪੁਰੇ ਦੇ ਅੰਦਰ ਵੀ ਦੋ ਥਾਵਾਂ ਤੇ ਇਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਵੱਡੇ ਇਕੱਠ ਕਰਕੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਨੂੰ ਚਿਤਰਾਂਗੇ, ਕਿਉਂਕਿ ਉਹਨਾਂ ਵੇਲਿਆਂ ਦੇ ਵਿੱਚ ਜਦੋਂ ਇਹਨਾਂ ਸਾਡੇ ਸੂਰਵੀਰਾਂ ਨੇ ਜੋ ਸੁਪਨਾ ਲਿਆ ਸੀਗਾ, ਜਿਹੋ ਜਿਹਾ ਰਾਜ ਭਾਗ, ਜਿਹੋ ਜਿਹਾ ਸਮਾਜ ਸਿਰਜਣ ਦਾ ਉਹਨਾਂ ਦੇ ਮਨਾਂ ਦੇ ਵਿੱਚ ਸੁਪਨੇ ਸਮੋਏ ਹੋਏ ਸੀ, ਉਹਨਾਂ ਦੇ ਸੁਪਨੇ ਅਜੇ ਸਾਡੇ ਹਿਸਾਬ ਨਾਲ ਪੂਰੇ ਨਹੀਂ ਹੋ ਗਏ, ਕਿਉਂਕਿ ਕਿਰਤੀ ਲੋਕ ਹਜੇ ਵੀ ਰੋਟੀ ਤੋਂ ਮੁਥਾਜ ਹੈ। ਬੇਰੁਜ਼ਗਾਰੀ ਦਾ ਦੈਂਤ ਨੌਜਵਾਨਾਂ ਨੂੰ ਰੋਜ਼ ਹੜੱਪ ਰਿਹਾ, ਨਸ਼ਿਆਂ ਦੇ ਸੌਦਾਗਰ ਦੰਦ ਲਾਉਂਦੇ ਤੁਰੇ ਫਿਰਦੇ ਆ। ਨਸ਼ਿਆਂ ਦਾ ਜਿਹੜਾ ਭੂਤ ਹੈ, ਉਹ ਵੀ ਸਾਡੀ ਨੌਜਵਾਨੀ ਨੂੰ ਐ ਬਿਲਕੁਲ ਰੋਜ਼ ਨਿਗਲ ਰਿਹਾ। ਤੇ ਉਧਰਲੇ ਪਾਸੋਂ ਸਾਮਰਾਜੀਆਂ ਦੇ ਹਮਲੇ ਇੰਨੇ ਤੇਜ਼ ਆ, ਉਹ ਚਾਹੇ ਜਗੀਰੂ ਹਮਲੇ ਹੋਣ, ਚਾਹੇ ਸਾਮਰਾਜੀ ਕੰਪਨੀਆਂ ਦੇ ਹਮਲੇ ਹੋਣ, ਚਾਹੇ ਹੋਰ ਤਰ੍ਹਾਂ ਤਰ੍ਹਾਂ ਦੇ ਹਮਲੇ ਕਰਕੇ ਲੋਕਾਂ ਤੋਂ ਸਭ ਕੁਝ ਖੋਹਿਆ ਜਾ ਰਿਹਾ। ਜਦੋਂ ਕਿ ਸੰਤਾਲੀ ਵੇਲੇ ਭਰਮ ਇਹ ਦੇਣ ਦਾ ਯਤਨ ਕੀਤਾ ਸੀ ਦੇਸ਼ ਦੇ ਹਾਕਮਾਂ ਨੇ ਵੀ ਹੁਣ ਲੋਕਾਂ ਦਾ ਰਾਜ ਆ ਗਿਆ, ਹੁਣ ਕੋਈ ਇੱਥੇ ਭੁੱਖਾ ਨਹੀਂ ਸੌਊਗਾ। ਪਰ ਸੰਤਾਲੀ ਤੋਂ ਲੈ ਕੇ ਅੱਜ ਅੱਸੀ ਸਾਲ ਦੇ ਦੌਰਾਨ ਵੀ ਲਗਭਗ ਲੋਕ ਆਪਦੀ ਜ਼ਿੰਦਗੀ ਤੋਂ, ਆਪਦੀ ਰੋਟੀ ਤੋਂ ਮੁਥਾਜ ਹੈ। ਇਸ ਕਰਕੇ ਅਸੀਂ ਅੱਜ ਅੱਜ ਇਹਨਾਂ ਸੂਰਬੀਰਾਂ ਨੂੰ ਇਕੱਲਾ ਫਰਜ਼ੀ ਤੌਰ ਤੇ ਨਹੀਂ ਯਾਦ ਕਰਨਾ, ਜਾਂ ਇਹਨਾਂ ਦੀਆਂ ਫੋਟੋਆਂ ਜੇ ਜਾਂ ਇਹਨਾਂ ਦੇ ਫਲੈਕਸਾਂ ਲਾ ਕੇ ਇਕੱਲੇ ਜਾਂ ਚਾਰ ਨਾਅਰੇ ਮਾਰ ਕੇ ਹੀ ਅਸੀਂ ਆਪਦਾ ਇਹ ਪ੍ਰੋਗਰਾਮ ਨਹੀਂ ਕਰਨਾ। ਅਸੀਂ ਇਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰਨਾ, ਸੰਘਰਸ਼ਾਂ ਦੇ ਅਖਾੜੇ ਮਘਦਾ ਰੱਖਣਾ, ਕਿਉਂਕਿ ਇਹਨਾਂ ਦਾ ਵੀ ਇਹੀ ਰਾਜ ਸੀ ਵੀ ਅਸਲ ਵਿੱਚ ਜਮਾਤੀ ਜੰਗ ਹੈ ਜਿਹੜੀ ਉਹ ਜਾਰੀ ਰਹੂ ਜਿੰਨਾ ਚਿਰ ਮਨੁੱਖ ਤੋਂ ਮਨੁੱਖ ਦੀ ਲੁੱਟ ਨਹੀਂ ਖਤਮ ਹੁੰਦੀ। ਬੰਦੇ ਨੂੰ ਬੰਦਾ ਲੁੱਟਣੋਂ ਨਹੀਂ ਹਟਦਾ, ਦੇਸ਼ ਨੂੰ ਦੇਸ਼ ਨਹੀਂ ਲੁੱਟਣੋਂ ਹਟਦਾ, ਕੌਮਾਂ ਨੂੰ ਕੌਮਾਂ ਨਹੀਂ ਲੁੱਟਣੋਂ ਹਟਦਾ, ਓਨਾ ਚਿਰ ਇਹ ਵਿਤਕਰੇ ਭਰਿਆ ਰਾਜ ਆ ਜਿਹੜਾ, ਓਨਾ ਚਿਰ ਉਹਨਾਂ ਉਹਨਾਂ ਦਾ ਸੁਪਨਾ ਵੀ ਸੀ, ਉਹਨਾਂ ਦਾ ਸੀਗਾ ਵੀ ਜਮਾਤੀ ਜੰਗ ਆ ਜਿਹੜੀ। ਅਸੀਂ ਅੱਜ ਉਹ ਜਮਾਤੀ ਜੰਗ ਨੂੰ ਤੇਜ਼ ਕਰਦੇ ਹੋਏ ਅਸੀਂ ਆਪਦੇ ਤਬਕੇ ਦੇ ਤਹਿਤ ਕਿਸਾਨਾਂ, ਮਜ਼ਦੂਰਾਂ ਨੂੰ, ਕਿਰਤੀ ਲੋਕਾਂ ਨੂੰ ਸੱਦਾ ਦੇਵਾਂਗੇ ਵੀ ਇਹਨਾਂ ਸਾਡੇ ਸੂਰਬੀਰਾਂ ਨੂੰ ਸਾਡੇ ਅੱਜ ਯਾਦ ਕਰਨ ਦਾ ਅਰਥ ਇਹੀ ਬਣਦਾ ਕਿ ਆਓ ਆਪਾਂ ਘੋਲਾਂ ਦੇ ਅਖਾੜੇ ਭਕਾਈਏ ਤੇ ਇਹਨਾਂ ਹਾਕਮਾਂ ਦੇ ਖਿਲਾਫ ਸੰਘਰਸ਼ਾਂ ਨੂੰ ਤੇਜ਼ ਕਰਦੇ ਹੋਏ ਇਹਨਾਂ ਤੋਂ ਹੱਕ ਖੋਹਣੇ ਪੈਣਗੇ, ਤਾਂ ਹੀ ਸਾਡੇ ਉਹ ਸੂਰਬੀਰਾਂ ਦਾ ਸੁਪਨਾ ਪੂਰਾ ਹੋ ਸਕਦਾ।
ਸਰਕਾਰ ਵੱਲੋਂ ਕਿਸਾਨਾਂ ਤੇ ਅਤਿਆਚਾਰ ਕੀਤਾ ਗਿਆ ਹੈ, ਇੱਥੋਂ ਤੱਕ ਕਿ ਉਹਨਾਂ ਦੇ ਜਿਹੜੇ ਵਹੀਕਲ ਸੀ, ਟਰਾਲੀਆਂ, ਟਰੈਕਟਰ ਸੀ, ਉਹ ਵੀ ਚੋਰੀ ਕਰ ਲਏ ਗਏ।
ਦੇਖੋ, ਇਹ ਲੋਕਾਂ ਦਾ, ਇਹ ਪੂਰੇ ਰਾਜ ਭਾਗ ਦਾ ਖਾਲਸਾ ਖਾਸਾ ਪਿੱਛੇ ਤੋਂ ਲੈ ਕੇ ਜਿਵੇਂ ਕਿਸੇ ਚੰਗੇ ਫਿਲਾਸਫਰ ਨੇ ਵੀ ਲਿਖਿਆ ਹੈ, ਇਹਨਾਂ ਨੇ ਜ਼ਬਰ ਕਰਨਾ ਹਮੇਸ਼ਾ, ਜਿਵੇਂ ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ, ਹਰ ਜ਼ਬਰ ਦੀ ਉਹ ਕਹਾਣੀ, ਕਰਨਾ ਜ਼ਬਰ ਮੂੰਹ ਦੀ ਖਾਣੀ। ਬਹੁਤ ਘਿਨਾਉਣਾ ਜ਼ਬਰ ਕੀਤਾ ਹੈ ਤੇ ਨਾਲ ਵਿਸ਼ਵਾਸਘਾਤ ਕੀਤਾ ਉਹਨਾਂ ਆਗੂਆਂ ਨੂੰ ਜਿਹੜੇ ਤੇਰਾਂ ਮਹੀਨਿਆਂ ਤੋਂ ਲੜ ਰਹੇ ਆ ਲਗਾਤਾਰ। ਕੇਂਦਰ ਬਾਰ-ਬਾਰ ਮੀਟਿੰਗਾਂ ਕਰ ਰਿਹਾ। ਉਸ ਦਿਨ ਵੀ ਕੇਂਦਰ ਦੇ ਮੰਤਰੀ ਆਏ ਹੋਏ ਆ, ਸਾਡੇ Punjab ਦੇ ਮੰਤਰੀ ਹੋਏ ਆ, ਉਹਨਾਂ ਨੂੰ ਮੀਟਿੰਗ ਤੇ ਸੱਦ ਲਿਆ ਜਾਂਦਾ। ਠੀਕ ਹੈ, ਜੇ ਮੀਟਿੰਗਾਂ ਦਾ ਦੌਰ ਨਹੀਂ ਸਿਰੇ ਚੜਿਆ, ਅਗਲੀ ਮੀਟਿੰਗ ਵੀ ਐਂ ਪਤਾ ਲੱਗਿਆ ਵੀ ਚਾਰ ਮਈ ਰੱਖ ਲਈ ਸੀ, ਪਰ ਉਹਨਾਂ ਨੂੰ ਆਪਦੇ ਮੋਰਚਿਆਂ 'ਚ ਨਹੀਂ ਪਹੁੰਚਣ ਦਿੱਤਾ, ਆਗੂਆਂ ਨੂੰ ਅੱਡ ਚੱਕ ਲਿਆ। ਤੇ ਉਦੋਂ ਬਾਅਦ ਉਹ ਕਿੱਡੇ ਕੁ ਭਲਾ ਐਡੇ ਬੁਲਡੋਜ਼ਰ ਲਿਜਾਣ ਦੀ ਕੀ ਲੋੜ ਸੀ? ਜਾਣੀ ਅਸਲ ਵਿੱਚ ਆਪਦੀ ਰਾਜ ਮਸ਼ੀਨਰੀ ਦੇ ਜਿਹੜੇ ਜਾਬਰ ਦੰਦ ਹੈ ਉਹ ਦਿਖਾਏ ਉਹਨਾਂ ਨੂੰ, ਅੰਨਾ ਜ਼ਬਰ ਕੀਤਾ ਉਹਨਾਂ ਨੇ, ਬੁਲਡੋਜ਼ਰ ਫੇਰਨਾ, ਇਹ ਭਲਾ ਕਿੱਥੋਂ ਦੀ ਨਿਆਂ ਹੈ? ਇਸ ਕਰਕੇ ਇਹ ਜ਼ਬਰ ਨੂੰ ਲੋਕ ਕਦੇ ਸਹਿਣ ਨਹੀਂ ਕਰਨਗੇ, ਕਿਉਂਕਿ ਸਾਡੀ ਜਥੇਬੰਦੀ ਨੇ ਤਾਂ ਉਸੇ ਦਿਨ ਹੀ Punjab ਦੇ ਐਸਕੇਐਮ ਨੇ, ਕਿਉਂਕਿ ਇੱਕ ਪਾਸੇ ਉਹਨਾਂ ਤੇ ਤਸ਼ੱਦਦ ਕੀਤਾ, ਦੂਜੇ ਪਾਸੇ Punjab ਸਰਕਾਰ ਨੇ ਸਾਨੂੰ ਗੱਲਬਾਤ ਦਾ ਸੱਦਾ ਦਿੱਤਾ। ਸਾਡੇ Punjab ਦੇ ਐਸਕੇਐਮ ਨੇ ਦੋ ਟੁਕ ਜਵਾਬ ਦਿੱਤਾ ਵੀ ਇਹਨਾਂ ਹਾਲਤਾਂ ਦੇ ਵਿੱਚ Punjab ਸਰਕਾਰ ਨਾਲ ਇਹ ਗੱਲ ਕਰਨ ਦੀ ਕੋਈ ਤੁਕ ਨਹੀਂ। ਤੇ ਸਗੋਂ ਅਸੀਂ ਜਿਹੜਾ ਛੱਬੀ ਤਰੀਕ ਨੂੰ ਚੰਡੀਗੜ੍ਹ ਜਾਣ ਦਾ ਮੰਗਾਂ ਤੇ ਫੈਸਲਾ ਕੀਤਾ ਸੀ, ਉਹ ਮੰਗਾਂ ਨੂੰ ਪਾਸੇ ਕਰਕੇ ਜਾਬਰ ਵਾਲੀ ਗੱਲ ਮੂਹਰੇ ਰੱਖ ਕੇ ਵੀ ਜ਼ਬਰ ਵਿਰੋਧੀ ਦਿਵਸ ਆ ਜਿਹੜਾ ਦਿਨ ਹੈ, ਕਾਲਾ ਦਿਨ ਮਨਾਉਣਾ ਅਠਾਈ ਆਹ ਮਾਰਚ ਨੂੰ, ਉਹਦੀ ਤਿਆਰੀ ਵਜੋਂ ਕੱਲ ਨੂੰ ਮੀਟਿੰਗਾਂ ਹੋ ਰਹੀਆਂ, ਸਾਰੀਆਂ ਸਾਂਝੀਆਂ ਮੀਟਿੰਗਾਂ। ਉਹਦੇ 'ਚ ਤੁਹਾਡੇ ਮਾਧਿਅਮ ਰਾਹੀਂ ਅਸੀਂ ਸੱਦਾ ਦੇਵਾਂਗੇ ਸਾਰੇ ਹੀ ਕਿਰਤੀ ਲੋਕਾਂ ਨੂੰ, ਉਹਨਾਂ ਵੀਰਾਂ ਨੂੰ ਵੀ ਜਿਹੜੇ ਮੋਰਚਿਆਂ ਤੇ ਲੜ ਰਹੇ ਆ ਉੱਥੇ, ਉਹਨਾਂ ਦੇ ਜਿੰਨੇ ਵੀ ਆਗੂ ਹੈਗੇ ਆ ਉਹ ਕੱਲ ਦੀਆਂ ਮੀਟਿੰਗਾਂ 'ਚ ਸ਼ਾਮਲ ਹੋਣ। ਤੇ Punjab ਪੱਧਰ ਤੇ ਆਪਾਂ ਜ਼ਿਲ੍ਹਾ ਪੱਧਰ ਤੇ ਜਿਹੜੇ ਅਠਾਈ ਤਰੀਕ ਨੂੰ Punjab 'ਚ ਤਾਂ ਆਪਾਂ ਇਹ ਮਨਾਵਾਂਗੇ। ਤੇ ਦੂਜੇ ਪਾਸੇ ਰਾਤ ਐਸਕੇਐਮ ਭਾਰਤ ਦੀ ਮੀਟਿੰਗ ਸੀ, ਉਹਦੇ ਵਿੱਚ ਸਾਡੇ ਸੂਬਾ ਪ੍ਰਧਾਨ ਨੇ ਵੀ ਐਲਾਨ ਕੀਤਾ ਕੱਲ ਵੀ ਇਸ ਨੂੰ ਮੁਲਕ ਪੱਧਰ ਦਾ ਜ਼ਬਰ ਵਿਰੋਧੀ ਦਿਵਸ ਜਿਹੜਾ ਮਨਾਉਣ ਦਾ ਵੀ ਯਤਨ ਕਰਾਂਗੇ। ਉਹ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਉਹ ਜ਼ਬਰ ਦੇ ਖਿਲਾਫ ਮੁਲਕ ਪੱਧਰ ਦਾ ਦੇਸ਼ ਵਿਆਪੀ ਜਿਹੜਾ ਅੰਦੋਲਨ ਸ਼ੁਰੂ ਹੋਣਾ ਤੇ ਉਹਨਾਂ ਤੱਕ ਜਾਰੀ ਰਹੂਗਾ ਜਿੰਨਾ ਚਿਰ ਉਹਨਾਂ ਕਿਸਾਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਉਹਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਉਹਨਾਂ ਦਾ ਤੋੜਿਆ ਹੋਇਆ ਸਮਾਨ, ਚੋਰੀ ਕੀਤਾ ਹੋਇਆ ਸਮਾਨ ਉਹ ਸਾਰਾ ਵਾਪਸ ਨਹੀਂ ਕੀਤਾ ਜਾਂਦਾ ਤੇ ਬਿਨਾਂ ਸ਼ਰਤ ਉਹਨਾਂ ਨੂੰ ਰਿਹਾ ਕਰਨ ਤੱਕ ਇਹ ਅਸੀਂ ਹੁਣ ਇਹ ਘੋਲ ਕਰਾਂਗੇ। ਮੰਗਾਂ ਦੋ ਨੰਬਰ ਤੇ, ਜ਼ਬਰ ਅਸੀਂ ਕਿਸੇ ਕੀਮਤ ਤੇ ਝੱਲਾਂਗੇ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਮੰਤਰੀ ਦੇ ਘਰੋਂ ਦੋ ਟਰਾਲੀਆਂ ਤੇ ਇੱਕ ਟਰੈਕਟਰ ਕੱਲ੍ਹ ਬਰਾਮਦ ਹੋਇਆ।
ਦੇਖੋ, ਇਹ ਤਾਂ ਹੁਣ ਮੈਂ ਕਹਿੰਦਾ ਵੀ ਰੱਬ ਹੀ ਜਾਣਦਾ ਇਹਨਾਂ ਗੱਲਾਂ ਨੂੰ, ਕਿਉਂਕਿ ਇੱਕ ਉਹ ਕਹਾਵਤ ਤਾਂ ਜ਼ਰੂਰ ਸੁਣਦੇ ਹੁੰਦੇ ਸੀ, ਆਮ ਹੀ ਕਹਿੰਦੇ ਵੀ ਚੋਰ ਚੋਰ ਨਾਲ ਨਾ ਕੁੱਤੀ ਰਲ ਗਈ। ਹੁਣ ਮੈਂ ਉਹਨਾਂ ਨੂੰ ਸ਼ਬਦ ਵਰਤਾਂ ਇਹ ਤਾਂ ਠੀਕ ਨਹੀਂ, ਇਹ ਤਾਂ ਉਹੇ ਜਿਹੀ ਗੱਲ ਹੀ ਹੋ ਗਈ ਵੀ ਜਿਨ੍ਹਾਂ ਲੋਕਾਂ ਤੋਂ ਆਸਾਂ ਸੀ, ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਸੁਰੱਖਿਆ ਕਰਨੀ ਹੈ, ਵੱਡੇ ਵੱਡੇ ਫਤਵੇ ਦਿੱਤੇ, ਲੋਕਾਂ ਤੋਂ ਆਸਾਂ ਸੀ, ਜਿਨ੍ਹਾਂ ਨੇ ਰਾਖੀ ਕਰਨੀ ਸੀ, ਰਾਜ ਭਾਗ ਦੀ ਗੱਦੀ ਤੇ ਬਹਾਇਆ ਉਹਨਾਂ ਨੂੰ, ਜੇ ਉਹਨਾਂ ਦੇ ਵਿਰੁੱਧ ਇਹੋ ਜਿਹੀਆਂ ਖਬਰਾਂ ਆਉਂਦੀਆਂ, ਇਹ ਨਿੰਦਣਯੋਗ ਕਾਰਵਾਈਆਂ। ਸੋ ਇਸ ਕਰਕੇ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ। ਇਸ ਕਰਕੇ ਜਾਣੀ ਇਹ ਕਹਿੰਦੇ ਆ ਵੀ ਉਹ ਮਾੜੀ ਆ, ਨਿੰਦਣਯੋਗ ਘਟਨਾ।
ਹਾਲਾਤਾਂ ਨੂੰ ਕਿਵੇਂ ਦੇਖਦੇ ਆ?
ਕਰਨਲ ਬਾਠ ਤੇ ਜਿਹੜਾ ਹਮਲਾ ਹੋਇਆ, ਉਹਨੂੰ ਲੈ ਕੇ ਕੱਲ੍ਹ ਉਹਦੀ ਪਤਨੀ ਵੱਲੋਂ ਜਿਹੜਾ ਉੱਥੇ ਧਰਨਾ ਪ੍ਰਦਰਸ਼ਨ ਦੇਣਾ ਪਿਆ, ਫਿਰ ਉਸ ਤੋਂ ਬਾਅਦ ਐਫ ਆਈ ਆਰ ਦਰਜ ਹੋਈ।
ਉਹ ਹਾਲਾਤਾਂ ਦਾ ਵੀ ਉਹੀ ਹਾਲ ਹੈ। ਕਿਸੇ ਵੇਲੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨੇ ਨਾਅਰਾ ਦਿੱਤਾ ਸੀ, ਜੈ ਜਵਾਨ ਜੈ ਕਿਸਾਨ। ਹੁਣ ਉਹ ਜਵਾਨ ਹੈ, ਉਹ ਜੈ ਜਵਾਨ ਵਾਲਾ ਨਾਅਰਾ ਰੋੜਤਾ ਨਾ ਉੱਥੇ। ਇੱਕ ਕਰਨਲ ਰੈਂਕ ਦਾ ਬੰਦਾ, ਜਿਹੜਾ ਡੀਆਈਜੀ ਆਈਜੀ ਰੈਂਕ ਦਾ ਬੰਦਾ ਹੈ, ਪੂਰੀ ਪਲਟਨ ਉਹਦੇ ਥੱਲੇ ਹੈ, ਦੱਸ ਰਿਹਾ ਠੀਕ ਹੈ, ਉਹ ਗਲਤ ਵੀ ਹੋ ਸਕਦਾ ਹੈ। ਜੇ ਗਲਤ ਆ ਉਹਦੇ ਤੇ ਤੁਸੀਂ ਕਾਰਵਾਈ ਕਰ ਦਿੰਦੇ, ਇਹ ਅਧਿਕਾਰ ਕਿਵੇਂ ਦਿੱਤਾ ਉਹਨਾਂ ਨੂੰ ਵੀ ਉੱਥੇ ਕੁੱਟੋ, ਉਹਦੀ ਕੁੱਟਮਾਰ ਕਰੋ, ਉਹਦੀ ਬਾਂਹ ਤੋੜ ਦਿਓ, ਗਾਹਾਂ ਉਹਦਾ ਜੇ ਬੱਚਾ ਬਚਾਉਣ ਲੱਗਿਆ ਉਹਨੂੰ ਵੀ ਸਿੱਟ ਲਓ। ਕਿਉਂਕਿ ਇਹ ਅਸਲ ਵਿੱਚ ਜਿਹੜੇ ਰਾਜ ਭਾਗ ਦੀ ਮਸ਼ੀਨਰੀ ਹੈ ਨਾ, ਖਾਸ ਕਰਕੇ ਪੁਲਿਸ ਹੈ, ਇਹਨੂੰ ਜਿੰਨੀਆਂ ਖੁੱਲ੍ਹੀਆਂ ਛੁੱਟੀਆਂ ਦੇ ਰਹੀ ਹੈ Punjab ਸਰਕਾਰ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸੁੱਖ ਦੇ ਦਿਨ ਨਹੀਂ, ਹਾਲਾਤ ਬਹੁਤ ਮਾੜੇ ਆ। ਪਰ Punjab ਦੇ ਲੋਕਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਸੱਦਾ ਦੇਵਾਂਗੇ ਵੀ ਇਹ ਉਹੋ ਜਿਹੇ ਹਾਲਾਤ ਪੈਦਾ ਕਰਨਾ ਚਾਹੁੰਦੇ ਆ। ਜਦੋਂ ਖਾੜਕੂਵਾਦ ਦਾ ਦੌਰ ਹੋਇਆ ਸੀ, ਉਦੋਂ ਵੀ ਪੁਲਿਸ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤਾ ਸੀ, ਜਿਹੜਾ ਮਰਜ਼ੀ ਨੌਜਵਾਨ ਨੂੰ ਚੱਕ ਕੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੰਦੇ ਸੀ। ਅੱਜ ਵੀ ਜੇ ਉਹ ਉਹ ਅਧਿਕਾਰੀ ਜਿਹੜੇ ਆਏ ਆਏ ਕਹਿੰਦੇ ਵੀ ਅਸੀਂ ਐਨਕਾਊਂਟਰ ਕਰਕੇ ਆਏ ਹਾਂ, ਵੀ ਤੇਰਾ ਵੀ ਤੜਕੇ ਨੂੰ ਥਿਆਊ ਕਿ ਨਾ ਥਿਆਊ ਕੁਛ ਵੀ। ਇਹ ਇਤੋਂ ਵੱਡੀ ਮਾੜੀ ਘਟਨਾ ਆਮ ਲੋਕ ਦਾ ਲੋਕਾਂ ਦਾ ਕੀ ਬਣਦਾ ਹੋਊ ਜੇ ਇੱਕ ਕਰਨਲ ਰੈਂਕ ਦੇ ਬੰਦੇ ਤੇ ਆਏ ਇੰਨੇ, ਤੇ ਉਦੋਂ ਬਾਅਦ ਸਿਰੇ ਦੀ ਆਹ ਦੇ ਵੀ ਪੁਲਿਸ ਪੁਲਿਸ ਦਾ ਮੁਖੀ ਉੱਥੋਂ ਦਾ ਨਾਨਕ ਸਿੰਘ, ਆਪਣੇ ਵੀ ਰਹਿ ਕੇ ਐਸਪੀ ਐਸਐਸਪੀ ਸਾਹਿਬ ਹੈ, ਉਹਨਾਂ ਨੂੰ ਬਚਾਉਣ ਤੇ ਲੱਗੇ ਹੋਏ ਆ। ਐਫ ਆਈ ਆਰ ਦਰਜ ਕਰਦੇ ਆ ਕਿਸੇ ਢਾਬੇ ਵਾਲੇ ਦੇ ਬਿਆਨਾਂ ਤੇ। ਉਹ ਠੀਕ ਹੈ, ਕੱਲ੍ਹ ਦਬਾਅ ਬਣਿਆ, ਕੱਲ੍ਹ ਸਾਡੀ ਜਥੇਬੰਦੀ ਵੀ ਉਸ ਘੋਲ ਨੂੰ ਹਮਾਇਤ ਸੀਗੀ। ਜਿਹੜੇ ਸਾਬਕਾ ਸੈਨਿਕਾਂ ਦੀ ਜਥੇਬੰਦੀ ਬਣੀ ਹੋਈ ਆ, ਕ੍ਰਾਂਤੀਕਾਰੀ ਸਾਬਕਾ ਸੈਨਿਕ ਯੂਨੀਅਨ, ਉਹਨਾਂ ਵੱਲੋਂ ਧਰਨਾ ਲਾਇਆ, ਸਾਬਕਾ ਫੌਜੀ ਵੀ ਆਏ ਆ, ਮੌਜੂਦਾ ਫੌਜੀ ਵੀ ਆਏ ਆ। ਉਸ ਤੋਂ ਬਾਅਦ ਦਬਾਅ ਪੈਣ ਤੋਂ ਇਹ ਪਤਾ ਲੱਗਿਆ ਵੀ ਐਫ ਆਈ ਆਰ ਦਰਜ ਤਾਂ ਹੋ ਗਈ, ਪਰ ਐਫ ਆਈ ਆਰ ਦਰਜ ਹੋਣ ਦਾ ਤੁਕ ਓਨਾ ਚਿਰ ਬਣਦੀ ਹੈ ਜਿੰਨਾ ਚਿਰ ਉਹਨੂੰ ਸਖਤ ਸਜ਼ਾਵਾਂ ਨਹੀਂ ਹੁੰਦੀਆਂ ਤੇ ਹੋਰਾਂ ਨੂੰ ਕੰਨ ਨਹੀਂ ਹੁੰਦੇ ਵੀ ਇਹੋ ਜਿਹੀ ਘਟਨਾ ਅੱਗੇ ਨੂੰ ਕੋਈ ਅਫਸਰ ਨਾ ਕਰੇ। ਇਸ ਕਰਕੇ ਉਹ ਘਟਨਾ ਬਹੁਤ ਨਿੰਦਣਯੋਗ ਹੈ।